DIG Harcharan Singh Bhullar ਨੂੰ ਆਖਿਰਕਾਰ ਸਸਪੈਂਡ ਕਰ ਦਿੱਤਾ ਗਿਆ ਔਰ ਇਸ ਸਸਪੈਂਸ਼ਨ ਉੱਤੇ ਵੀ ਹੁਣ ਸਵਾਲ ਖੜੇ ਹੋਣ ਲੱਗ ਗਏ ਹੈ। ਇਹ ਸਸਪੈਂਸ਼ਨ ਹੀ ਕਿਉਂ ਹੋਈ ਹੈ, ਇਹਦੀ ਥਾਂ ਦੇ ਉੱਤੇ ਕੁਝ ਹੋਰ ਕਿਉਂ ਨਹੀਂ ਹੋਇਆ ਜਾਂ ਈਵਨ ਬਰਖਾਸਤ ਕਿਉਂ ਨਹੀਂ ਕੀਤਾ? ਇੱਕ ਨੋਟਿਸ ਜਾਰੀ ਹੁੰਦਾ, ਉਹਦੇ ਵਿੱਚ ਕਾਨੂੰਨ ਦਾ ਹਵਾਲਾ ਵੀ ਲਿਆ ਗਿਆ ਔਰ ਕਾਨੂੰਨ ਕਹਿੰਦਾ ਕਿ ਅੜਤਾਲੀ ਘੰਟੇ ਤੋਂ ਜ਼ਿਆਦਾ ਸਮਾਂ ਜੇ ਕੋਈ ਐਲੀਗੇਸ਼ਨ ਜਾਂ ਜੇ ਕੋਈ ਦੋਸ਼ ਕਿਸੇ ਮੁਲਾਜ਼ਮ ਦੇ ਉੱਤੇ ਰਹਿੰਦਾ ਹੈ ਜਾਂ ਉਹ ਪੁਲਿਸ ਕਸਟਡੀ 'ਚ ਰਹਿੰਦਾ ਹੈ ਤੇ ਉਸ ਦੀ ਸਸਪੈਂਸ਼ਨ ਹੋ ਜਾਂਦੀ ਹੈ ਔਰ ਉਸ ਦੀ ਸਸਪੈਂਸ਼ਨ ਹੋ ਗਈ, ਬਾਕਾਇਦਾ ਕੱਲ ਸਸਪੈਂਸ਼ਨ ਜਾਰੀ ਹੋ ਗਈ। ਪਰ ਪੁਲਿਸ ਫੋਰਸਿਸ ਜੇ ਇਕਸਾਰ ਨੇ, ਪੁਲਿਸ ਫੋਰਸਿਸ ਦੇ ਉੱਤੇ ਲਾਗੂ ਹੋਣ ਵਾਲਾ ਕਾਨੂੰਨ ਇਕਸਾਰ ਹੈ, ਇੱਕ ਇੱਕ ਕਾਨੂੰਨ ਲਾਗੂ ਹੁੰਦਾ ਹੈ ਤੇ ਵਿਕਲਪ ਦੋ ਕਿਉਂ ਲੱਭੇ ਜਾਂਦੇ ਹੈ, ਇੰਪਲੀਮੈਂਟੇਸ਼ਨ ਦੋ ਤਰੀਕੇਕਾਰ ਦੀ ਕਿਉਂ ਹੁੰਦੀ ਪਈ ਹੈ, ਇਹ ਸਵਾਲ ਖੜਾ ਹੋ ਰਿਹਾ ਔਰ ਇਸ ਸਵਾਲ ਦਾ ਜਵਾਬ ਹਾਸਲ ਕਰਾਂਗੇ। ਮੇਰੇ ਨਾਲ ਭੁਪਿੰਦਰ ਸਿੰਘ ਗੋਤਰਾ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੋਤਰਾ ਸਾਹਿਬ, ਸਭ ਤੋਂ ਪਹਿਲਾਂ Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਸਸਪੈਂਸ਼ਨ ਹੋ ਗਈ ਹਰਚਰਨ ਸਿੰਘ ਭੁੱਲਰ ਦੀ, DIG ਹਰਚਰਨ ਸਿੰਘ ਭੁੱਲਰ ਦੀ ਸਸਪੈਂਸ਼ਨ ਹੋ ਗਈ, ਹੁਣ ਸਾਬਕਾ ਹੋ ਗਏ ਨੇ, ਪਰ ਉਹਨਾਂ ਦੀ ਸਸਪੈਂਸ਼ਨ ਤੁਸੀਂ ਕਿਵੇਂ ਦੇਖਦੇ ਹੋ? ਕਿ ਤੁਸੀਂ ਇਸ ਫੈਸਲੇ ਤੋਂ ਸੈਟੀਸਫਾਈਡ ਹੋ ਕਿ ਕਾਨੂੰਨ ਵਾਜਬ ਹੈ ਇਹ?
ਜਿੱਦਾਂ ਕਹਿੰਦੇ ਨਾ ਸਿਆਣਿਆਂ ਦੀ ਕਹਾਵਤ ਹੈ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ, ਇਹ ਬਿਲਕੁਲ ਸੇਮ ਉਹ ਕੰਮ ਹੋਇਆ। ਜਦੋਂ ਕਿਸੇ ਤੇ ਕੇਸ ਰਜਿਸਟਰਡ ਹੋ ਗਿਆ, ਹੈਵੀ ਰਿਕਵਰੀ ਹੋ ਗਈ ਔਰ ਰਿਕਵਰੀ ਵੀ ਇੰਨੀ ਕੁ ਇਸ ਵੇਲੇ ਸਾਡੀ punjab police ਦਾ ਵਰਲਡ ਲੈਵਲ ਤੇ ਕੁੱਤੇ ਖਾਣੀ ਹੋ ਰਹੀ ਜਿਹਨੂੰ ਕਹਿ ਦਈਏ। ਮੈਂ ਕਿਹਾ ਮੈਨੂੰ ਬਾਹਰੋਂ ਕੈਨੇਡਾ ਅਮਰੀਕਾ ਤੋਂ ਫੋਨ ਆਉਂਦੇ ਨੇ, ਜਿਹੜੇ ਸਾਡੇ ਮੁਲਾਜ਼ਮ ਰਿਟਾਇਰ ਹੋ ਕੇ ਗਏ ਨੇ ਜਾਂ ਕੋਈ ਪ੍ਰੀ ਮੈਚੁਰ ਲੈ ਕੇ ਅਮਰੀਕਾ ਚਲੇ ਗਏ, ਕੈਨੇਡਾ ਚਲੇ ਗਏ, ਮੈਨੂੰ ਉਹਨਾਂ ਦੇ ਫੋਨ ਆਉਂਦੇ ਪਏ ਨੇ ਕਿ ਜਦੋਂ ਅਸੀਂ ਨੌਕਰੀਆਂ ਕੀਤੀਆਂ ਉਦੋਂ ਤੇ ਇਹੋ ਜਿਹਾ ਮਹਿਕਮੇ ਦੇ ਵਿੱਚ ਗੰਦ ਨਹੀਂ ਸੀ ਪਿਆ ਜਿਹੜਾ ਹੁਣ ਪੈ ਗਿਆ। ਜਦੋਂ ਆਪਾਂ ਕਹਿੰਦੇ ਨਹੀਂ ਲਿਖਿਆ ਪਿਆ, ਸੰਵਿਧਾਨ ਸਾਡਾ ਇੱਕ ਹੈ, ਪੁਲਿਸ ਰੂਲ ਇੱਕ ਹੈ, ਖਾਕੀ ਸਾਡੀ ਇੱਕ ਹੈ, ਤੇ ਉਹਦੇ ਵਿੱਚ ਜੇ DIG ਫੜਿਆ ਗਿਆ ਔਰ ਇੰਨੀ ਹੈਵੀ ਰਿਕਵਰੀ ਤੇ ਫਿਰ ਉਸ ਤੋਂ ਬਾਅਦ ਸਾਡੇ ਪੁਲਿਸ ਵਾਲਾ ਕੋਈ ਵੀ ਕਿਤੇ ਫੜਿਆ ਜਾਵੇ ਔਰ ਇੰਨੀ ਕੁ punjab police ਦੀ ਜਿਹੜੀ ਇਸ ਵੇਲੇ ਬਦਨਾਮੀ ਹੋ ਗਈ, ਕੋਈ ਸ਼ੱਕ ਨਹੀਂ। ਮੈਂ ਡੀਜੀਪੀ ਸਾਹਿਬ ਨੂੰ ਇਹ ਸਵਾਲ ਪੁੱਛਦਾ ਮੈਂ, ਡੀਜੀਪੀ ਸਾਹਿਬ ਤੁਸੀਂ ਹੁਣ ਤਿੰਨ ਸੌ ਗਿਆਰਾਂ ਤੁਹਾਡੀ ਕਿੱਥੇ ਗਈ? ਇੱਕ ਤੁਸੀਂ ਆਪਾਂ ਦੂਜੇ ਪਾਸੇ ਲਾ ਲਈਏ, ਇੱਕ ਅਮਨਦੀਪ ਕੌਰ ਬਠਿੰਡੇ ਵਾਲੀ ਤੇ ਲਾ ਲਈਏ, ਪਹਿਲੀ ਗੱਲ ਤੇ ਉਹ ਵੀ ਫੜੀ ਸੀ, ਉਹਦੀ ਵੀ ਆਮ ਆਮਦਨ ਤੋਂ ਵੱਧ ਜਾਇਦਾਦ ਸੀ। ਚਲੋ ਜੇ ਉਹ ਸੀਬੀਆਈ ਨੇ ਇਹਨਾਂ ਨੂੰ ਫੜ ਲਿਆ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਤੁਸੀਂ ਵੀ ਦੇ ਸਕਦੇ ਹੋ, ਪਰ ਤੁਹਾਡਾ ਜ਼ੋਰ ਪੂਰਾ ਲੱਗਾ ਵੀ ਆਪਾਂ ਬਚਾਉਣਾ ਹੈ। ਜਿੱਦਾਂ ਮੈਂ ਹੁਣੇ ਕਿਹਾ ਗਿਆ ਵੀ ਅਮਨਦੀਪ ਕੌਰ ਤੇ ਤੁਸੀਂ ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ ਕਰ ਦਿੱਤੀ। ਚਲੋ ਮੈਂ ਉਹਦੀ ਸਪੋਰਟ ਨਹੀਂ ਕਰਦਾ, ਉਹਦੇ ਕੋਲੋਂ ਜੋ ਤੁਸੀਂ ਕਹਿੰਦੇ ਹੋ ਚਿੱਟਾ ਫੜਿਆ, ਫੜਿਆ ਕਿ ਨਹੀਂ ਫੜਿਆ, ਤੁਸੀਂ ਕਹਿੰਦੇ ਫੜਿਆ, ਉਸ ਤੋਂ ਬਾਅਦ ਉਹਦੀ ਆਮਦਨ ਤੋਂ ਵੱਧ ਜਾਇਦਾਦ ਮੁਤਾਬਕ ਤੁਸੀਂ ਉਹਨੂੰ ਡਿਸਮਿਸ ਕਰ ਦਿੱਤੀ।
ਅਰੈਸਟ ਕਰਕੇ ਡਿਸਮਿਸ ਕਰਤੀ। ਇਹ ਤੇ ਤਿੰਨ ਸੌ ਗਿਆਰਾਂ ਹੁਣ ਕਿੱਥੇ ਗਈ ਸੀ? ਇਹਦਾ ਮਤਲਬ ਇਹ ਹੈ ਕਿ ਤੁਸੀਂ ਉਹਦੀ ਸਪੋਰਟ ਕਰ ਰਹੇ ਹੋ ਪੂਰੀ। ਉਸ ਤੋਂ ਇਲਾਵਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਤੁਸੀਂ ਸਸਪੈਂਡ ਕੀਤਾ। ਮੈਂ ਕਹਿੰਦਾ ਅਰੈਸਟ ਸਾਡੇ ਕੋਈ ਬੰਦੇ ਇਹੋ ਜਿਹੇ ਕਿਸ ਮੁਲਾਜ਼ਮ ਹੈਗੇ ਨੇ ਜਿਹੜੇ ਉਹ ਨਹੀਂ ਡਿਸਮਿਸ ਕੀਤੇ, ਜਿਵੇਂ ਕਿ ਹੁਣ ਚਾਰ ਪੰਜ ਦਿਨ ਪਹਿਲਾਂ ਹੀ ਇੱਕ ਬੀਬੀ ਸਾਡੇ ਇੰਸਪੈਕਟਰ ਸੀ, ਸਪੋਰਟ ਨਹੀਂ ਮੈਂ ਕਰਦਾ, ਮੈਂ ਅਸਲੀਅਤ ਬੋਲਦਾ ਕਿਸੇ ਦੇ ਵੀ। ਉਹ ਇੰਸਪੈਕਟਰ ਸੀ, ਉਹ ਸਾਲ ਦੇ ਕਰੀਬ ਪੀਓ ਹੋਣ ਤੋਂ ਬਾਅਦ ਪੇਸ਼ ਹੋਈ, ਉਹ ਸਸਪੈਂਡ, ਉਹ ਕਿਉਂ ਨਹੀਂ ਡਿਸਮਿਸ ਹੋਈ? ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਇਹ ਸਾਰੀਆਂ ਕਮਾਈਆਂ ਮੈਂ ਡੀਜੀਪੀ ਸਾਹਿਬ ਨੂੰ ਜਾਂ ਆਈਜੀ ਸਾਡੇ ਇੱਕ ਲੱਗਾ ਸੁਖਚੈਨ ਸਿੰਘ ਗਿੱਲ, ਕਹਿੰਦਾ ਜੀ ਮੈਂ ਗਿੱਲ ਹਾਂ, ਪਰ ਮੈਂ ਕਿਸੇ ਨੂੰ ਨਾ ਸੁੱਖ ਦੇਣਾ ਤੇ ਨਾ ਮੈਂ ਚੈਨ ਨਾਲ ਸੌਣ ਦੇਣਾ। ਉਹਦਾ ਵਰਡਿੰਗ ਇਹ ਆ, ਠੀਕ ਹੈ। ਮੈਂ ਉਹਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਹੁਣ ਕਿੱਥੇ ਗਈ ਸੀ ਤਿੰਨ ਸੌ ਗਿਆਰਾਂ? ਸਾਡੇ ਤੇ ਤਿੰਨ ਸੌ ਗਿਆਰਾਂ ਲਾਈ ਹੈ, ਸਾਹੀ ਜੁਡੀਸ਼ੀਅਲ ਕਸਟਡੀ 'ਚ ਬੈਠਿਆਂ ਸਾਨੂੰ ਡਿਸਮਿਸ ਆਰਡਰ ਦਿੱਤੇ ਗਏ ਸੀ। ਅੱਛਾ, ਉਸ ਤੋਂ ਬਾਅਦ ਅੱਗੇ ਆ ਜਾਓ, ਜਲੰਧਰ ਇੰਸਪੈਕਟਰ ਸੀ ਨਵਦੀਪ ਸਿੰਘ, ਜਿਹੜਾ ਅਰੈਸਟ ਹੀ ਨਹੀਂ ਹੋਇਆ ਔਰ ਜ਼ਮਾਨਤ ਹੋ ਗਈ। ਇਨ ਈਵਨ ਕਿ ਤਿੰਨ ਸੌ ਛੇ ਦਾ ਪਰਚਾ ਦੇਤਾ ਅਨਆਇਡੈਂਟੀਫਾਈਡ ਡੈੱਡ ਬੋਡੀ ਦਾ ਉਸ ਤੇ, ਔਰ ਕੁਆਲੀਫਾਈਡ ਇੰਸਪੈਕਟਰ ਮੇਰਾ ਖਿਆਲ ਉੱਨੀ ਕੋ ਨੇ ਐਸਐਚਓ ਸ਼ਿਪ ਕੱਟੀਆਂ, ਅੱਜ ਤੱਕ ਉਹਦੀ ਕਿਤੇ ਕੰਪਲੇਂਟ ਨਹੀਂ। ਐਸਐਚਓ ਸ਼ਿਪ ਦੀ ਹੈਵੀ ਰਿਕਵਰੀ ਕੀਤੀ ਉਸ ਬੰਦੇ ਨੇ, ਉਹਨੂੰ ਕੀ ਤੁਸੀਂ ਸਿਲਾ ਦਿੱਤਾ? ਅਨਆਇਡੈਂਟੀਫਾਈਡ ਡੈੱਡ ਬੋਡੀ ਦਾ ਪਰਚਾ ਦੇ ਕੇ ਤਿੰਨ ਸੌ ਛੇ ਲਾ ਕੇ, ਤਿੰਨ ਸੌ ਛੇ ਦਾ ਪਰਚਾ ਦੇ ਕੇ ਉਹਨੂੰ ਤਿੰਨ ਸੌ ਗਿਆਰਾਂ ਲਾ ਕੇ ਡਿਸਮਿਸ ਕਰਤਾ। ਡੀਜੀਪੀ ਸਾਹਿਬ, ਇਹੋ ਜਿਹੀਆਂ ਨੇਰਗਰਦੀਆਂ ਅਸੀਂ ਇੱਕੀ ਤਰੀਕ ਨੂੰ ਤੁਸੀਂ ਇੱਥੇ ਸ਼ਹੀਦਾਂ ਦਾ ਪਰਿਵਾਰਾਂ ਨੂੰ ਸਨਮਾਨ ਕਰਨ ਵਾਸਤੇ ਆ ਰਹੇ ਹੋ। ਅਸੀਂ ਸਾਰੇ ਹੀ ਪੰਜਾਬ ਦੇ ਜਿੰਨੇ ਵੀ ਮੁਲਾਜ਼ਮਾਂ ਨਾਲ ਧੱਕਾ ਹੋਇਆ ਉੱਥੇ ਇਕੱਠੇ ਹੋ ਕੇ ਤੁਹਾਡਾ ਵਿਰੋਧ ਕਰਾਂਗੇ ਡਟ ਕੇ, ਔਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਸਵਾਲ ਪੁੱਛਾਂਗੇ ਕਿ ਦੋ ਦੋ ਤਰੀਕੇ ਕਿਉਂ ਵਰਤ ਰਹੇ ਪੁਲਿਸ ਨਾਲ। ਸਾਨੂੰ ਇਹ ਦਿੱਤਾ ਜਾਵੇ ਜਾਂ ਤੇ ਤਿੰਨ ਸੌ ਗਿਆਰਾਂ ਲਾਈ ਜਾਵੇ ਇਹਨਾਂ ਤੇ ਵੀ ਜਿਨ੍ਹਾਂ ਨਾਲ ਵੀ ਧੱਕਾ ਹੋਇਆ, ਤੇ ਜਿਹੜਾ ਪੁਲਿਸ ਮੁਲਾਜ਼ਮ ਨਾਲ ਧੱਕਾ ਹੋਇਆ, ਬਰੀ ਹੋਏ ਮੁਲਾਜ਼ਮ ਸੜਕਾਂ ਤੇ ਤੁਰੇ ਫਿਰਦੇ ਆ, ਅੰਡਰ ਟਰਾਇਲ ਮੁਲਾਜ਼ਮ ਸੜਕਾਂ ਤੇ ਤੁਰੇ ਫਿਰਦੇ, ਗੈਰ ਹਾਜ਼ਰੀ ਵਾਲੇ ਮੁਲਾਜ਼ਮ ਸੜਕਾਂ ਤੇ ਤੁਰੇ ਫਿਰਦੇ। ਕਿਉਂ ਤੁਸੀਂ ਕ੍ਰਾਈਮ ਨੂੰ ਵਾਧਾ ਕਰ ਰਹੇ ਹੋ ਕਿ ਘਟਾ ਰਹੇ ਹੋ? ਚਿੱਟਾ ਤੁਸੀਂ ਫੜਦੇ ਹੋ, ਪਾ ਦਿੰਦੇ ਹੋ ਚਿੱਟਾ, ਤੇ ਮਗਰੋਂ ਜਦੋਂ ਰਿਜ਼ਲਟ ਆਉਂਦਾ ਤੇ ਨਿਕਲ ਜਾਂਦਾ ਪੈਰਾਸੀਟਾਮੋਲ। ਡੀਜੀਪੀ ਸਾਹਿਬ, ਇੱਦਾਂ ਨਹੀਂ ਗੱਲ ਬਣਨੀ ਹੈਗੀ, ਇਹ ਜੋ ਅਸਲੀਅਤ ਉਹੀ ਕਰੋ। ਝੂਠੇ ਮੁਕਾਬਲੇ ਬਣਾ ਕੇ ਤੇ ਕਹਿੰਦੇ ਜੀ ਗਿੱਟੇ 'ਚ ਗੋਲੀ ਮਾਰ ਕੇ ਜੀ ਗੋਲੀ ਚਲਾਤੀ ਉਹਨੇ। ਸਾਡੀ ਪੁਲਿਸ ਉਦੋਂ ਕਿੱਥੇ ਗਈ? ਮੈਂ ਪੁਲਿਸ ਅਫਸਰਾਂ ਨੂੰ, ਜਿੰਨੇ ਵੀ ਮੇਰੇ ਅਫਸਰ ਸੁਣਦੇ ਨੇ, ਚਾਹੇ ਉਹ ਡੀਐਸਪੀ ਰੈਂਕ, ਚਾਹੇ ਜਿੰਨੇ ਵੀ, ਮੈਂ ਪੀਪੀਐਸ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ ਕਿ ਮਗਰ ਕੋਈ ਨਹੀਂ ਆਉਂਦਾ ਮੁੜ ਕੇ। ਅੱਜ ਦੀ ਨਿਊਜ਼ ਹੀ ਸੁਣ ਲਓ ਕਿ ਆ ਭੁੱਲਰ ਅੰਦਰ ਦਿੱਤਾ ਤੇ ਪੰਜਾਬੀ 'ਚ ਅੱਜ ਸਵੇਰੇ ਕਿਸੇ ਨੇ ਨਿਊਜ਼ ਪਾਈ, ਕਹਿੰਦਾ ਕੁੱਤਾ ਤੱਕ ਨਹੀਂ ਉਹਨੂੰ ਮਿਲ ਗਿਆ, ਜਾਊਗਾ ਕਿਹੜਾ ਬੰਦਾ ਮਿਲ। ਇਹਨਾਂ ਨੇ ਆਪਣੇ ਕਰਿੰਦੇ ਰੱਖੇ ਹੋਏ ਨੇ। ਇੱਕ ਮੈਨੂੰ ਲੇਟੈਸਟ ਨਿਊਜ਼ ਮਿਲੀ ਇੱਥੋਂ ਲੁਧਿਆਣੇ ਤੋਂ, ਕੋਈ ਭੁਪਿੰਦਰ ਸਿੰਘ ਨਾਂ ਦਾ ਬੰਦਾ ਰੱਖਿਆ ਜਿਹੜੀ ਇਹਨਾਂ ਦੀ ਪੂਰੀ ਡੀਲ ਕਰਦਾ, ਜਿਹੜੀ ਇੱਥੇ ਇਹਨਾਂ ਦੀ ਲੁਧਿਆਣੇ ਦੇ ਕੋਲ ਪ੍ਰਾਪਰਟੀ ਕੋਈ ਪੰਦਰਾਂ ਏਕੜ ਜ਼ਮੀਨ ਵੀ ਦੱਸੀ ਹੈ, ਜਿਹੜਾ ਉਹ ਡੀਲ ਕਰਦਾ। ਇੰਨਾ ਇੰਨਾ ਕੁਛ ਤੇ ਇਹਨਾਂ ਦਾ ਨਿਕਲਦਾ ਪਿਆ ਤੇ ਤੁਸੀਂ ਲਾ ਕੇ ਸਸਪੈਂਡ ਕਰਕੇ ਲਓ ਜੀ ਮਹੀਨੇ ਨੂੰ ਚਾਰਾਂ ਨੂੰ ਛੇਆਂ ਨੂੰ ਜ਼ਮਾਨਤ ਹੋ ਜਾਏਗੀ, ਬਾਹਰ ਆ ਜਾਏਗੀ ਤਾਂ ਬਹਾਲ ਕਰ ਦਿਆਂਗੇ। ਮੈਂ
ਸਮਰਾਲੇ ਸਮਰਾਲੇ ਹੈਗਾ ਫਾਰਮ ਹਾਊਸ ਕਹਿੰਦੇ।
ਆ ਪੰਦਰਾਂ ਕਿੱਲੇ ਜ਼ਮੀਨ ਦਾ ਮੈਨੂੰ ਪਤਾ ਲੱਗਾ, ਭੁਪਿੰਦਰ ਸਿੰਘ ਨਾਂ ਵੀ ਪਤਾ ਲੱਗਾ, ਮੇਰੇ ਕੋਲ ਫੋਟੋ ਨਹੀਂ ਆਈ, ਉਹ ਆ ਜਾਏਗੀ ਉਹ ਵੀ। ਪਰ ਮੈਂ ਇਹਨਾਂ ਅਫਸਰਾਂ ਨੂੰ ਮੈਂ ਦੱਸ ਦੇਣਾ, ਮੈਂ ਜਿੰਨੇ ਵੀ ਆਈਪੀਐਸ ਅਫਸਰ ਮੇਰੀ ਇਹ ਗੱਲ ਸੁਣਦੇ ਹੋਣਗੇ, ਮੇਰੇ ਕੋਲ ਕੱਲੇ ਕੱਲੇ ਦੀ ਡਿਟੇਲ ਤਕਰੀਬਨ ਹੈਗੀ।
ਇੱਕ ਕੋਈ ਏਡੀਜੀਪੀ ਚੰਡੀਗੜ੍ਹ ਇਹੋ ਜਿਹਾ ਵੀ ਲੱਗਾ ਜਿਹੜਾ ਕਿ ਪੈਸੇ ਜਿਹੜੇ ਉਹਦੇ ਅਕਾਊਂਟ ਦੇ ਵਿੱਚ ਬੰਦੇ ਨੇ ਕੀਤੇ, ਉਹ ਵੀ ਮੁਲਾਜ਼ਮ ਸਾਡਾ ਰਿਟਾਇਰਡ ਹੋ ਗਿਆ। ਇਹੋ ਜਿਹੇ ਮੁਲਾਜ਼ਮਾਂ ਨੇ, ਕਿਉਂਕਿ ਇਹਨਾਂ ਨੇ ਕੁਝ ਅਲੱਗ ਅਕਾਊਂਟ ਰੱਖੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਜਾਂ ਜਿਨ੍ਹਾਂ ਰਾਹੀਂ ਪੈਸੇ ਲੈਂਦੇ ਨੇ, ਉਹ ਅਕਾਊਂਟ ਵੀ ਹੈਗੇ। ਉਹ ਮੈਨੂੰ ਸਾਰੀ ਇਕੱਲੇ ਇਕੱਲੇ ਦੀ ਮੈਂ ਬਾਈ ਨੇਮ ਨਹੀਂ ਦੱਸਣਾ ਚਾਹੁੰਦਾ ਅਜੇ, ਕਿਉਂਕਿ ਉਹ ਆਪੇ ਹੀ ਸਾਹਮਣੇ ਆ ਜਾਣਾ। ਦੱਸ ਨਾਲੇ ਇਹਨਾਂ ਨੂੰ ਦੱਸਣ ਦਾ ਫਾਇਦਾ ਕੀ? ਜੇ ਦੱਸਾਂਗੇ ਤਾਂ ਇਹਨਾਂ ਨੂੰ ਫਾਇਦਾ ਕੀ? ਦੱਸਾਂਗੇ ਤੇ ਹੁਣ ਸੀਬੀਆਈ ਦਫ਼ਤਰ ਬੈਠ ਕੇ ਨਾਲੇ ਫਿਰ ਉੱਥੇ ਬੈਠਾਂਗੇ, ਨਾਲੇ ਇਹਨਾਂ ਨੂੰ ਬਿਠਾਵਾਂਗੇ ਵੀ ਆ ਜਾਓ ਜੀ, ਹੁਣ ਚਾਹ ਇਕੱਠੇ ਹੀ ਪੀਣੇ ਬੈਠ ਕੇ, ਠੀਕ ਹੈ ਨਾ? ਫਿਰ ਉੱਥੇ ਦੱਸਾਂਗੇ ਵੀ ਆਹ ਦੇਖੋ ਜੀ, ਇਹਨਾਂ ਦਾ ਵੀ ਖਾਤਾ ਖੋਲੋ ਜੀ, ਆਹ ਖਾਤਾ ਨੰਬਰ ਆਹ ਇਹਦਾ। ਮੇਰੇ ਕੋਲੋਂ ਖੁਦ ਲੱਖ ਪੰਜਾਹ ਹਜ਼ਾਰ ਰੁਪਈਆ ਲੈ ਗਿਆ ਇਹਦਾ ਭਰਾ ਆ ਕੇ ਇਹਦਾ ਭੁੱਲਰ ਦਾ ਹੈ। ਮੈਂ ਬਾਰ-ਬਾਰ ਕਹਿੰਦਾ, ਮੈਂ ਜਾਵਾਂਗਾ ਉੱਥੇ ਸੀ ਕੁਲਦੀਪ ਸਿੰਘ ਭੁੱਲਰ ਜਿਹੜਾ ਕਿ ਇਹਨਾਂ ਦਾ ਭਰਾ ਹੀ ਹੈ, ਤੇ ਮੈਂ ਉਹ ਖਾਤਾ ਦਿਆਂਗਾ ਸੀਬੀਆਈ ਨੂੰ ਜਾ ਕੇ, ਮੈਨੂੰ ਚਾਹੇ ਗਵਾਹੀ ਦੇਣੀ ਵੀ ਦਿਆਂਗਾ ਜਾ ਕੇ। ਹੁਣ ਸਾਡੇ ਪੁਲਿਸ ਦੇ Bhagwant Mann ਜੀ ਨੂੰ ਮੈਂ ਪੁੱਛਦਾ, ਜ਼ੀਰੋ ਟੋਲਰੈਂਸ ਕਿੱਥੇ ਗਈ? ਇੱਕ ਪਾਸੇ ਤੁਸੀਂ ਇਹਨਾਂ ਨੂੰ ਸਸਪੈਂਡ ਕਰਦੇ ਹੋ, ਇੱਕ ਪਾਸੇ ਕੋਈ ਪਰਚਾ ਹੋ ਜਾਏ ਡਿਸਮਿਸ ਕਰਦੇ ਹੋ। ਦੋ ਤਰੀਕੇ ਨਾਲ ਚੱਲਣ ਦਿਓ ਪੁਲਿਸ ਨੂੰ, ਇੱਕ ਰੂਲ ਦੇ ਮੁਤਾਬਕ ਇੱਕੋ ਤਰੀਕੇ ਨਾਲ ਚੱਲੋ ਤੇ ਜ਼ਿਆਦਾ ਵਧੀਆ ਹੋਏਗਾ, ਪੁਲਿਸ ਦਾ ਮਨੋਬਲ ਨਹੀਂ ਡਿੱਗੇਗਾ, ਪੁਲਿਸ ਕੰਮ ਕਰ ਗਈ ਡਟ ਕੇ। ਹੁਣ ਜਿਹੜਾ ਤੁਸੀਂ ਦੇਖੋ ਵੀ ਸਾਡੇ ਇੱਕ ਮੈਂ ਡੀਜੀਪੀ ਸਾਹਿਬ ਦੀ ਇੰਟਰਵਿਊ ਸੁਣੀ ਸੀ ਚਟੋਪਾਧਿਆ ਸਾਹਿਬ ਦੀ, ਉਹ ਕਹਿੰਦੇ ਜੀ ਇਹ ਪੈਸੇ ਜਿਹੜੇ ਫੜੇ ਨੇ ਇੱਕੋ ਵਾਰੀ ਨਹੀਂ ਇਕੱਠੇ ਹੋਏ। ਇਹਦਾ ਮਤਲਬ ਡੀਜੀਪੀ ਸਾਹਿਬ ਨੂੰ ਪਤਾ ਵੀ ਪੈਸੇ ਹੌਲੀ ਹੌਲੀ ਇਕੱਠੇ ਹੋ ਰਹੇ ਨੇ, ਇੱਕੋ ਵਾਰੀ ਨਹੀਂ ਇਕੱਠੇ ਹੋਏ, ਵੀ ਹੌਲੀ ਹੌਲੀ ਹੋ ਰਹੇ। ਇਹਦਾ ਮਤਲਬ ਅਫਸਰਾਂ ਦੇ ਪੂਰਾ ਨੋਟਿਸ ਦੇ ਵਿੱਚ। ਜੇ ਡੀ ਮੈਂ ਤਾਂ ਮੈਂ ਤਾਂ ਕਹਿੰਦਾ ਮੇਰੇ ਹਿਸਾਬ ਨਾਲ ਇਹ ਬੈਗ ਬੈਗ ਇੱਕ ਫਿਰ ਸੀਨੀਅਰ ਅਫਸਰਾਂ ਨੂੰ, ਡੀਜੀਪੀ ਸਾਹਿਬ ਨੂੰ ਗਿਆ ਹੋਵੇਗਾ, ਜਿਨ੍ਹਾਂ ਨੇ ਸਸਪੈਂਡ ਨਹੀਂ ਸਸਪੈਂਡ ਕੀਤਾ ਇਹਨੂੰ, ਡਿਸਮਿਸ ਨਹੀਂ ਕੀਤਾ ਇਹ ਬੈਗ ਫਿਰ।
ਜਿਹੜਾ ਜਿਹੜਾ ਨੋਟਿਸ ਜਾਰੀ ਹੋਇਆ ਉਹਦੇ ਵਿੱਚ ਲਿਖਿਆ ਕਿ ਕਾਨੂੰਨ ਕਹਿੰਦਾ ਆ ਕਿ ਜਿਹੜਾ ਅੜਤਾਲੀ ਘੰਟੇ ਇਦਾਂ ਦੇ ਸਿਚੁਏਸ਼ਨ 'ਚ ਰਹਿੰਦਾ ਆ ਪੁਲਿਸ ਮੁਲਾਜ਼ਮ, ਭਾਵੇਂ ਕਸਟਡੀ ਹੋਵੇ ਜਾਂ ਦੋਸ਼ਾਂ ਦੇ ਵਿੱਚ ਹੋਵੇ, ਉਹਨੂੰ ਸਸਪੈਂਡ ਕਰ ਦੇਣਾ ਚਾਹੀਦਾ ਆ, ਔਰ ਉਹ ਸਸਪੈਂਡ ਕਹਿੰਦੇ ਅਸੀਂ ਕਰ ਦਿੱਤਾ ਆ। ਇਹ ਤਾਂ ਫਿਰ ਲੌਫੁਲੀ ਹੋਇਆ।
ਨਹੀਂ ਤਾਂ ਤਿੰਨ ਸੌ ਗਿਆਰਾਂ ਸਾਨੂੰ ਲਾ ਕੇ ਸਾਨੂੰ ਦੱਸਿਆ ਜਾਵੇ, ਸਾਡੇ ਅਸੀਂ ਦੇਸ਼ ਨਾਲ ਕਿਹੜੀ ਦੇਸ਼ ਧਰੋਹੀ ਕੀਤੀ ਜਿਹੜਾ ਸਾਨੂੰ ਤਿੰਨ ਸੌ ਗਿਆਰਾਂ ਲਾਈ। ਇਹ ਅਜੇ ਮੁਲਕ ਨਾਲ ਦੇਸ਼ ਧਰੋਹੀ ਮੈਂ ਕਹਿ ਸਕਦਾ। ਇਹ ਕੀ ਪਤਾ ਪੈਸੇ ਕਿੱਥੋਂ ਕਿੱਥੋਂ ਆਏ ਨੇ। ਇਹ ਕੋਈ ਕੀ, ਇਹ ਤੇ ਉਸ ਬੰਦੇ ਨੇ ਕੰਪਲੇਂਟ ਕਰਤੀ, ਉਹਨਾਂ ਕੋਲੋਂ ਪੰਜ ਲੱਖ ਦਸ ਲੱਖ ਜੋ ਵੀ ਆ ਗਿਆ, ਚੱਲ ਮੰਨ ਲਓ ਇੱਕ ਕਰੋੜ ਉਹਨਾਂ ਕੋਲ ਵੀ ਆਇਆ, ਬਾਕੀ ਕਿੱਥੋਂ ਆਇਆ? ਮੈਂ ਤਾਂ ਇਹ ਗੱਲ ਕਹਿਣਾ ਵੀ ਇਹ ਦੇਸ਼ ਧਰੋਹੀ ਤੇ ਇਹ ਵੱਡੀ ਬਣਦੀ ਹੈ। ਕਿੱਥੋਂ ਘੜੀਆਂ ਆਈਆਂ ਕਿ ਪੰਜ ਪੰਜ ਦਸ ਦਸ ਲੱਖ ਦੀਆਂ ਕਿੱਥੋਂ ਘੜੀਆਂ ਆਈਆਂ? ਗੱਲ ਸਿਆਣੇ ਕਹਿੰਦੇ ਵੀ ਘੜੀ ਜਿਹੜੀ ਮਰਜ਼ੀ ਹੋਏ ਉਹਨੇ ਟਾਈਮ ਦੇਣਾ, ਪਰ ਜਦੋਂ ਮਾੜਾ ਵਕਤ ਆ ਗਿਆ ਉਸ ਘੜੀ ਨੇ ਮਾੜਾ ਵਕਤ ਨਹੀਂ ਦੱਸਣਾ ਵੀ ਕਦੋਂ ਤੁਹਾਡੇ ਤੇ ਮਾੜਾ ਵਕਤ ਆ ਗਿਆ। ਠੀਕ ਹੈ ਨਾ ਗੱਲ? ਇਹ ਡੀ ਇਹ DIG ਸਾਹਿਬ ਉਹ ਨੇ ਜਿਹੜਾ ਗਾਲ ਤੋਂ ਬਗੈਰ ਕਿਸੇ ਨੂੰ ਬੋਲਦਾ ਨਹੀਂ। ਇਹ DIG ਸਾਹਿਬ ਉਹ ਹੈ ਕਿ ਜੇ ਸੀਕਰੇਟ ਇਨਕੁਆਇਰੀ ਕੀਤੀ ਜਾਵੇ, ਜੋ ਔਰਤਾਂ ਨਾਲ ਇੰਨੇ ਬਦਤਮੀਜ਼ੀ ਕੀਤੀ, ਜੋ ਮਹਿਕਮੇ ਦੇ ਵਿੱਚ ਸਾਡੇ ਵਿਚਾਰੀਆਂ ਨੌਕਰੀ ਕਰਦੀਆਂ ਨਾਲ ਹਰਾਸ ਕੀਤਾ ਉਹਨਾਂ ਨੂੰ, ਉਹ ਵਿਚਾਰੀਆਂ ਸਾਹਮਣੇ ਤਾਂ ਨਹੀਂ ਆ ਸਕਦੀਆਂ, ਪਰ ਉਹ ਦੱਸਦੀਆਂ ਤਾਂ ਹੈ ਨਾ ਜ਼ਰੂਰ ਜੋ ਹਰਾਸਮੈਂਟ ਉਹਨਾਂ ਨਾਲ ਹੋਈ ਹੈ। ਮੈਂ ਸਰਕਾਰ ਕੋਲੋਂ, ਮੈਂ Bhagwant Mann ਜੀ ਕੋਲ ਬੇਨਤੀ ਕਰਦਾ ਕਿ ਜੇ ਇਨਕੁਆਇਰੀ ਇਹਨਾਂ ਦੀ ਇਹ punjab police ਨਹੀਂ ਕਰਦੀ, ਚਾਹੇ ਕਦੇ ਹੋਰ ਕੋਲ ਲਾਇਆ ਜਾਵੇ, ਇਹਨਾਂ ਚੀਜ਼ਾਂ ਦੀ ਘੋਖ ਕੀਤੀ ਜਾਵੇ। ਨਾ Bhagwant Mann ਜੀ ਤੁਹਾਡਾ ਚੱਲਦਾ ਪਿਆ, ਬਦਨਾਮੀ ਤੁਹਾਡੀ ਹੋ ਰਹੀ ਹੈ ਤੇ ਠੱਗੀ ਮਹਿਕਮਾ ਮਾਰ ਰਿਹਾ ਪੁਲਿਸ। ਤੁਸੀਂ ਦੇਖੋ ਕਿ ਇਹ ਡਿਸਮਿਸ ਕਿਉਂ ਨਹੀਂ ਕੀਤਾ ਗਿਆ। ਇੱਕ ਗੁਰਸ਼ੇਰ ਸਿੰਘ ਡੀਐਸਪੀ ਜਿਹੜਾ ਜਿਹਨੇ ਇੰਟਰਵਿਊ ਕਰਾਈ ਸੀ, ਹੈ ਉਹਦੀ ਇੰਟਰਵਿਊ ਕਰਾਈ ਤੇ ਉਹ ਡਿਸਮਿਸ।
ਕਿਉਂਕਿ ਉਹ ਪੀਪੀਐਸ ਤਾਂ ਹੀ ਡਿਸਮਿਸ ਨਾ, ਉਹਨੂੰ ਕਿਉਂ ਨਹੀਂ ਅੱਗੇ ਕਿ ਉਹਨੂੰ ਕਿਉਂ ਸਸਪੈਂਡ ਨਹੀਂ ਕੀਤਾ ਗਿਆ? ਉਦੋਂ ਸਸਪੈਂਡ ਕਰ ਦਿਓ। ਫਿਰ ਤੁਹਾਡੀਆਂ ਪ੍ਰਾਪਰਟੀਆਂ ਹੁਣ ਸੀਜ਼ ਕਿਉਂ ਨਹੀਂ ਹੋਣਗੀਆਂ? ਇਹ ਪ੍ਰਾਪਰਟੀਆਂ ਤੁਹਾਡੀਆਂ ਵੀ ਸੀਜ਼ ਹੋਣੀ ਚਾਹੀਦੀਆਂ। ਮੈਂ ਇਹ ਗੱਲ ਪੁੱਛਣਾ ਚਾਹੁੰਦਾ ਕਿਉਂਕਿ ਇੱਕੀ ਤਰੀਕ ਨੂੰ ਅਸੀਂ ਇਹ ਸਾਰੀਆਂ ਚੀਜ਼ਾਂ ਦਾ ਬਕਾਇਦਾ ਪਲੰਦਾ ਬਣਾ ਕੇ ਇੱਕੀ ਤਰੀਕ ਨੂੰ ਪੀਏਪੀ ਗੇਟ ਦੇ ਉੱਤੇ ਇਕੱਠੇ ਹੋ ਰਹੇ ਸਾਰੇ, ਉਹ ਇਹ ਸਾਰੀਆਂ ਚੀਜ਼ਾਂ ਲਵਾਂਗੇ ਔਰ ਬਿਲਕੁਲ ਅਸੀਂ ਜਾਇਜ਼ ਇੱਕ ਬਰੀ ਹੋਏ ਯਾਰ ਪੰਦਰਾਂ ਸੋਲਾਂ ਮੁਲਾਜ਼ਮਾਂ ਤੇ ਤੁਸੀਂ ਪਰਚਾ ਦੇਤਾ, ਝੂਠਾ ਦੇਤਾ, ਸਹੀ ਦੇਤਾ, ਜਦੋਂ ਮਾਨਯੋਗ ਕੋਰਟਾਂ ਨੇ ਸਾਨੂੰ ਬਰੀ ਕਰ ਦਿੱਤਾ, ਫਿਰ ਤੁਸੀਂ ਸਾਡੇ ਕੋਲੋਂ ਅਸੀਂ ਪੈਸੇ ਮੰਗਦੇ ਹੋ। ਮੈਂ ਤਾਂ ਸਿੱਧੀ ਗੱਲ ਕਹਿਣਾ, ਅਸੀਂ ਪੈਸੇ ਨਹੀਂ ਦੇ ਸਕਦੇ, ਸਾਡੇ ਕੋਲ ਪੈਸੇ ਨਹੀਂ ਆਏ। ਫਿਰ ਇੱਕੋ ਗੱਲ ਇਹੋ ਗੱਲ ਹੀ ਹੋਏਗੀ, ਉਹ ਪੈਸੇ ਦਿੰਦਾ ਜਿਹੜਾ ਬੰਦੇ ਕੋਲ ਇੰਨਾ ਰਿਕਵਰੀ ਹੋਈ, ਸਭ ਕੁਝ ਹੋਇਆ, ਉਹਨੂੰ ਤੁਸੀਂ ਸਸਪੈਂਡ ਕੀਤਾ, ਇਹਦਾ ਮਤਲਬ ਇਹ ਆ ਵੀ ਅਸੀਂ ਪੈਸੇ ਨਹੀਂ ਦੇ ਸਕਦੇ, ਇਸ ਕਰਕੇ ਸਾਨੂੰ ਬਹਾਲ ਨਹੀਂ ਕੀਤਾ। ਕੋਈ ਗੱਲ ਨਹੀਂ, ਪਰ ਅਸੀਂ ਤੁਹਾਡੇ ਕੱਲੇ ਕੱਲੇ ਪੋਤਲੇ ਜ਼ਰੂਰ ਫੋਲਾਂਗੇ, ਕੱਲੇ ਕੱਲੇ ਦੀ ਡਿਟੇਲ ਦਿਆਂਗੇ, ਬਣਾ ਕੇ ਦਿਆਂਗਾ। ਮੈਂ ਬਣਾ ਰਿਹਾ, ਆ ਰਹੀ ਮੇਰੇ ਕੋਲ, ਹੌਲੀ ਹੌਲੀ ਇਕੱਠੀ ਹੋ ਰਹੀ। ਜੇ ਇੱਧਰੋਂ ਨਹੀਂ ਆ ਰਹੀ, ਮੈਨੂੰ ਬਾਹਰੋਂ ਸਾਰੇ ਬੰਦੇ ਆਪਣੇ ਬਾਹਰ ਵੀ ਗਏ ਨੇ, ਕੋਈ ਸਾਰੇ ਬੰਦੇ ਕਰਦੇ ਨੇ, ਇਹ ਕੱਲੇ ਕੱਲੇ ਡਿਟੇਲ ਦਿਆਂਗਾ। ਮੈਂ ਸਰਕਾਰ ਨੂੰ ਫਿਰ ਬੇਨਤੀ ਕਰਦਾ, ਆਪਣੇ ਮੁੱਖ ਮੰਤਰੀ ਸਾਹਿਬ ਜੀ, ਥੋੜ੍ਹਾ ਜਿਹਾ ਇਹਨਾਂ ਵੱਲ ਧਿਆਨ ਦਿੱਤਾ ਜਾਏ। ਕੁਛ ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹ ਤੁਹਾਡੇ ਤੱਕ ਪਹੁੰਚਣ ਹੀ ਨਹੀਂ ਦਿੰਦੇ। ਪੰਜਾਬੀ ਕਹਿੰਦੇ ਥੱਲੇ ਹੀ ਟੋਕਾ ਮਾਰ ਕੇ ਕਰ ਲੈਂਦੇ ਨੇ ਵੀ ਜ਼ਖਮੀ ਕਰ ਦਈਏ, ਤੁਹਾਡੇ ਤੱਕ ਪਹੁੰਚੇ ਹੀ ਨਾ। ਤੇ ਜ਼ੀਰੋ ਟਾਲਰੈਂਸ ਨੂੰ ਜ਼ੀਰੋ ਦੇ ਤਰੀਕੇ ਨਾਲ ਫਿਰ ਜਾਂ ਤੇ ਬਰਾਬਰ ਚਲਾਓ, ਇਹ ਨਾ ਵੀ ਇੱਕ ਨੂੰ ਛੱਡ ਦਿਓ ਤੇ ਇੱਕ ਨੂੰ ਮਾਰ ਦਿਓ।
ਅੱਛਾ, ਇੱਕ ਇੱਕ ਗੱਲ ਹੋਰ, ਜਿਹੜਾ ਵਿਚੋਲਾ ਦੱਸਿਆ ਜਾ ਰਿਹਾ ਸੀ, ਜਿਹੜਾ ਸਾਥੀ ਦੱਸਿਆ ਜਾ ਰਿਹਾ ਸੀ ਕ੍ਰਿਸ਼ਨੂ, ਕਹਿੰਦੇ ਉਹਦੀ ਇੱਕ ਡਾਇਰੀ ਵੀ ਮਿਲੀ ਹੈ। ਉਹ ਡਾਇਰੀ ਦਾ ਬੜਾ ਰੌਲਾ ਹੈ, ਕਹਿੰਦੇ ਡਾਇਰੀ ਦੇ ਵਿੱਚ ਬੜੇ ਨਾਮ ਨੇ। ਇੱਥੋਂ ਤੱਕ ਕਿਹਾ ਗਿਆ ਕਿ ਉਸ ਦੇ ਫੋਨ ਨੰਬਰ ਦੇ ਵਿੱਚ ਇੰਨੇ ਜ਼ਿਆਦਾ ਕੰਟੈਕਟ ਹੈ, ਇੰਨੇ ਤਾਂ ਕਹਿੰਦੇ ਅੱਜ ਤੱਕ ਆਈਪੀਐਸ ਆਈਏਐਸ ਅਫਸਰ ਨਹੀਂ ਹੋਣੇ।
ਉਹ ਤੇ ਸਾਹਮਣੇ ਹੋਣਾ ਹੈਗਾ ਨਾ, ਜਦੋਂ ਡਾਇਰੀ ਫੜੀ ਆ, ਜੇ ਹੋਰ ਵੀ ਕਈ ਕੁਛ ਅਜੇ ਹੌਲੀ ਹੌਲੀ ਨਿਕਲਦਾ ਪਿਆ ਨਾ। ਇਹ ਅਜੇ ਉਹਨਾਂ ਨੇ ਓਪਨਲੀ ਤਾਂ ਨਹੀਂ ਕੀਤੀ। ਮੈਂ ਤੁਹਾਨੂੰ ਉਦੋਂ ਕਿਹਾ ਸੀ ਨਾ, ਮੈਨੂੰ ਤੁਸੀਂ ਪਹਿਲਾਂ ਕਹਿੰਦੇ ਸੀ ਵੀ ਇਹ ਤਾਂ ਯਾਰ ਰਿਮਾਂਡ ਵੀ ਨਹੀਂ ਲਿਆ, ਇਹਨੂੰ ਜੁਡੀਸ਼ੀਅਲ ਕਸਟਡੀ ਭੇਜਤਾ। ਮੈਂ ਕਿਹਾ ਥੋੜ੍ਹੀ ਦੇਰ ਰੁਕੋ, ਕੱਲੀ ਕੱਲੀ ਚੀਜ਼ ਬਾਹਰ ਆਏਗੀ, ਕੱਲੇ ਕੱਲੇ ਹਰ ਇੱਕ ਚੀਜ਼ ਦਾ ਰਿਮਾਂਡ, ਇੱਕ ਕੇਸ ਦਾ ਇੱਕ। ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਚਾਰ ਪੰਜ ਪਰਚੇ ਦਰਜ ਹੋਣੇ ਨੇ ਇੱਥੇ, ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਹੋਣਾ, ਇੱਕ ਐਨ ਡੀ ਪੀ ਐਸ ਦਾ ਅਸਲਾ ਐਕਟ ਦਾ ਹੋਣਾ, ਇੱਕ ਐਕਸਾਈਜ਼ ਐਕਟ ਦਾ, ਕਿਉਂਕਿ ਸ਼ਰਾਬ ਵੀ ਫੜੀ ਗਈ, ਐਕਸਾਈਜ਼ ਐਕਟ ਦਾ ਬਣਦਾ, ਕਿਉਂਕਿ ਅਸਲਾ ਵੀ ਫੜਿਆ ਗਿਆ, ਅਸਲਾ ਐਕਟ ਵੀ ਬਣਦਾ।
ਮੈਂ ਕਿਤੇ ਪੜ੍ਹਿਆ ਸੀ ਕਹਿੰਦੇ ਸੌ ਤੋਂ ਵੱਧ ਬੋਤਲ ਫੜੀ ਗਈ ਹੈ ਸ਼ਰਾਬ ਦੀ।
ਇੱਕ ਸੌ ਅੱਸੀ ਬੋਤਲ ਫੜੀ ਗਈ ਜੀ, ਔਰ ਉਹਦੇ ਵਿੱਚ ਕੁਛ ਬਾਹਰ ਦੀ ਵੀ ਹੈ, ਕੁਛ ਸਾਰੀ ਵੀ, ਮਤਲਬ ਇੱਕ ਸੌ ਅੱਸੀ ਬੋਤਲ ਥੋੜ੍ਹੀ ਨਹੀਂ ਹੈਗੀ ਕੋਈ। ਇਹ ਤੁਸੀਂ ਦੇਖ ਲਓ ਵੀ ਇੰਨੀ ਸ਼ਰਾਬ ਫੜੀ ਗਈ, ਇੰਨਾ ਰੁਪਈਆ ਫੜਿਆ ਗਿਆ, ਕਿਤੇ ਛੋਟੀ ਮੋਟੀ ਗੱਲ ਨਹੀਂ ਕੋਈ। ਇਹ ਤੇ ਹੈ ਨਹੀਂ ਵੀ ਜ਼ਮੀਨ ਵਿੱਚ ਹੀ। ਉਹ ਈਵਨ ਕਿ ਮੈਨੂੰ ਅਮਰੀਕਾ ਤੋਂ ਫੋਨ ਆਇਆ, ਮੇਰੇ ਦੋਸਤ ਸੀ, ਉਹਨੇ ਮੈਨੂੰ ਦੱਸਿਆ, ਸਾਡੇ ਮਹਿਕਮੇ ਦਾ ਇੰਸਪੈਕਟਰ ਰਿਟਾਇਰ, ਮੈਨੂੰ ਦੱਸਿਆ, ਕਹਿੰਦਾ ਯਾਰ ਤੁਸੀਂ ਥੋੜ੍ਹੀ ਕਹਿ ਰਹੇ ਹੋ, ਘੱਟ ਤੋਂ ਘੱਟ ਪੰਜ ਛੇ ਸੌ ਕਰੋੜ ਰੁਪਈਏ ਦੀ ਪ੍ਰਾਪਰਟੀ ਹੈ ਇਹਦੀ।
ਅੱਛਾ।
ਜਦੋਂ ਇਹ ਭਰਤੀ ਹੋਇਆ, ਕਹਿੰਦੇ ਉਦੋਂ ਦੇਖ ਲਓ ਇਹਦੇ ਨਾਂ ਤੇ ਕੀ, ਅੱਜ ਕੀ ਇਹਦੇ ਨਾਂ ਤੇ। ਇੱਕ ਤੇ ਹੁੰਦਾ ਨਾ ਵੀ ਇੱਧਰ ਉੱਧਰ ਲੋਕਾਂ ਦੇ ਨਾਂ ਵੀ ਕਰਾਈ, ਜਿਹੜੀ ਆਪਣੇ ਨਾਂ ਤੇ ਹੋਣੀ ਉਹ ਅਲੱਗ ਹੋਣੀ। ਮੈਂ ਇਹੋ ਬਾਰ-ਬਾਰ ਕਈ ਵਾਰੀ ਇੱਕ ਸਵਾਲ ਕਰ ਚੁੱਕਾ ਸਰਕਾਰ ਨੂੰ ਵੀ ਕਰਜ਼ਾ ਲਾਹੁਣ ਦੀ ਲੋੜ ਨਹੀਂ, ਆ ਆਈਪੀਐਸ ਤੇ ਆਈਏਐਸ ਦੀ ਪ੍ਰਾਪਰਟੀ ਸਾਰੀ ਅਟੈਚ ਕਰ ਲਓ ਤੇ ਕਰਜ਼ਾ ਪੰਜਾਬ ਦਾ ਵੈਸੇ ਹੀ ਲੱਥ ਜਾਣਾ। Bhagwant mann ਜੀ, ਜੇ ਬੇਨਤੀ ਮੇਰੀ ਸੁਣਦੇ ਹੋਗੇ ਨਾ, ਤੇ ਇੱਕ ਵੱਖਰੀ ਸਿੱਟ ਨਾ ਬਣਾਈ ਜਾਵੇ, ਇਹ ਇੱਕ ਕੋਈ ਬੰਦੇ ਆਪਣਾ ਬਾਹਰਲੀ ਸਟੇਟ ਚੋਂ ਲੈ ਲਈਏ ਜਾਂ ਕਿਤੋਂ ਵੀ ਲੈ ਕੇ ਨਾ, ਇਸ ਚੀਜ਼ ਦੀ ਘੋਖ ਜਿਹੜੀ ਡੂੰਘਾਈ ਨਾਲ ਕੀਤੀ ਜਾਵੇ ਕਿ ਕਿਹੜੇ ਕਿਹੜੇ ਅਫਸਰ ਕੋਲ ਕੀ ਕੀ ਹੈ। ਜਦੋਂ ਤੇ ਆਉਂਦੇ ਨੇ ਟ੍ਰੇਨ ਤੋਂ ਇਹਨਾਂ ਨੂੰ ਲੈਣ ਵਾਸਤੇ ਕੋਈ ਸਾਡੇ ਵਰਗਾ ਥਾਣੇਦਾਰ ਭੇਜਦੇ ਜਾਂ ਰਿਸੀਵ ਕਰ ਲਿਓ, ਤੇ ਵਾਪਸੀ ਜਾਣ ਲੱਗਿਆ ਜਿਹੜੀ ਟ੍ਰੇਨ ਤੇ ਆਉਂਦੇ, ਮੇਰੇ ਖਿਆਲ ਉਹ ਟ੍ਰੇਨ 'ਚ ਟ੍ਰੇਨ ਵੀ ਭਰ ਲਈ ਨਾ ਸਮਾਨ ਦੀ, ਤੇ ਮੇਰੇ ਖਿਆਲ ਟ੍ਰੇਨ ਵੀ ਛੋਟੀ ਪੈ ਜਾਏਗੀ, ਇੰਨੀ ਇਹ ਕਮਾਈ ਕਰ ਜਾਂਦੇ ਨੇ।
ਅੱਛਾ, ਜਿਹੜਾ ਉਹ ਕ੍ਰਿਸ਼ਨੂ ਹੈ, ਉਹਦੀਆਂ ਫੋਟੋਆਂ ਕਹਿੰਦੇ navjot sidhu ਨਾਲ ਬੜੀਆਂ ਅੱਜ ਕੱਲ੍ਹ ਵਾਇਰਲ ਹੋ ਰਹੀਆਂ, ਜਦ ਦਾ ਇਹ ਰੌਲਾ ਪਿਆ। ਹੋਰ ਕੋਈ ਆਵੇ ਨਾ ਆਵੇ ਸਾਹਮਣੇ, ਵੈਸੇ ਤਾਂ ਕਹਿੰਦੇ ਹੋਰ ਬੜੇ ਅਫਸਰ ਨੇ ਉਹਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਉਹਦੇ ਨਾਲ ਫੋਟੋਆਂ ਖਿੱਚੀਆਂ ਪਈਆਂ, navjot sidhu ਬੜਾ ਵਾਇਰਲ ਹੋ ਰਿਹਾ।
navjot sidhu ਤੇ ਵਾਇਰਲ ਹੋਣਾ ਹੀ ਹੈ। ਮੈਂ ਗੱਲ ਗੱਲ ਦੱਸਣ ਲੱਗਾ ਕਿ ਉਹ ਤੇ navjot sidhu ਤੇ ਇੱਕ ਪਾਸੇ ਰੱਖਦੀ, ਆਪੋਜੀਸ਼ਨ ਸਰਕਾਰ ਦਾ ਕੋਈ ਬੰਦਾ ਨਹੀਂ ਬੋਲਿਆ ਅੱਜ ਤੱਕ, ਕੋਈ ਐਮ ਐਲ ਏ ਨਹੀਂ। ਆ ਇੱਕ raja warring ਜਿਹੜਾ ਉਹ ਨਹੀਂ ਬੋਲਿਆ, ਕਾਂਗਰਸ ਦਾ ਪ੍ਰਧਾਨ, ਉਹ ਕਿੱਥੇ ਚਲਾ ਗਿਆ ਹੁਣ, ਕਿੱਥੇ ਗਿਆ ਉਹ? ਉਹ ਇੱਕ ਸੁਖਪਾਲ ਖਹਿਰਾ ਜ਼ਰੂਰ ਹੈ, ਉਹ ਸੱਚ ਬੋਲਦਾ ਮੇਰੇ ਵਾਂਗੂ, ਤੇ ਉਹ ਚੁੱਭਦਾ ਵੀ ਲੋਕਾਂ ਨੂੰ। ਜੇ ਉਹ ਸੱਚਾਈ ਬੋਲਦਾ, ਚੁੱਭਦਾ ਵੀ ਲੋਕਾਂ ਨੂੰ। ਮੈਂ ਵੀ ਸੱਚਾਈ ਬੋਲਦਾ, ਮੈਂ ਚੁੱਭਦਾ ਵੀ ਹੋਵਾਂਗਾ ਇਹਨਾਂ ਅਫਸਰਾਂ ਨੂੰ, ਠੀਕ ਹੈ ਨਾ? ਚੁੱਭਦਾ ਵੀ, ਦੁੱਖ ਲੱਗਦਾ ਨਾ ਵੀ ਯਾਰ ਇਹ ਬੋਲਦਾ ਕੀ ਹੈ। ਮੈਂ ਬੋਲਦਾ ਸੱਚਾਈ।
ਤਾਂ ਹੀ ਨਹੀਂ ਕਰਦੇ ਬਾਹਰ।
ਹਾਂ, ਤਾਂ ਹੀ ਨਹੀਂ ਕਰਦੇ ਬਾਹਰ ਮੈਨੂੰ। ਨਾ ਕਰਨਗੇ, ਨੌਕਰੀ ਉਮਰ ਲੰਘ ਗਈ, ਅੱਜ ਮੇਰੀ ਉਨਾਹਠਵਾਂ ਸਾਲ ਚੱਲਦਾ, ਨਾ ਕਰਨਗੇ ਫੇਰ ਕੀ ਰੋਟੀ ਖਾਈ ਜਾਂਦੇ ਪੈਣਾ। ਬਾਬਾ ਨਾਨਕ ਰੋਟੀ ਦਿੰਦਾ, ਬਾਬੇ ਨਾਨਕ ਕਹਿੰਦਾ ਮਾਲਕਾ ਤੂੰ ਰੋਟੀ ਦੇਈ ਜਾ, ਬਹੁਤ ਹੈ। ਪਰ ਮੈਂ ਇਹ ਵੀ ਗੱਲ ਨਾਲ ਹੈ ਵੀ ਮੈਂ ਚੁੱਪ ਵੀ ਨਹੀਂ ਬੈਠਣ ਵਾਲਾ, ਕਿਉਂਕਿ ਕੱਲੇ ਕੱਲੇ ਦਾ ਕੱਲੇ ਕੱਲੇ ਦੀ ਮੈਂ ਹੁਣ ਡਿਟੇਲ ਬਣਾਉਣੀ ਸ਼ੁਰੂ ਕਰਦਾ। ਮੈਂ ਇੱਕ ਦੱਸਿਆ ਜਾਵੇ, ਪੰਜਾਬ ਦੇ ਵਿੱਚ ਮੈਂ ਕਈ ਵਾਰੀ ਕਹਿ ਚੁੱਕਾ ਵੀ ਛੇ ਸੱਤ ਆਈ ਪੀ ਐਸ ਹੀ ਨੇ, ਤੇ ਬਾਕੀ ਜਿਹੜੇ ਕੋਈ ਆਈ ਪੀ ਐਸ ਉਹ ਐਸ ਐਸ ਪੀ ਲੱਗਣਗੇ, ਉਹੀ DIG, ਉਹੀ ਆਈ ਜੀ। ਜਿਹੜੇ ਬਾਕੀ ਨੇ ਫਿਰ ਮੈਂ bhagwant mann ਜੀ ਤੁਸੀਂ ਬਾਕੀਆਂ ਨੂੰ ਬਾਹਰ ਭੇਜ ਦਿਓ ਕਿਤੇ, ਜੇ ਇਹ ਬੰਦੇ ਇਹੋ ਹੀ ਨੇ। ਮੈਂ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਬਾਕੀ ਵੀ ਕਮਾਈ ਕਰਕੇ ਦੇਣ ਵਾਲੇ ਹੋਣਗੇ ਸਰਕਾਰਾਂ ਨੂੰ ਜਾਂ ਅਫਸਰਾਂ ਨੂੰ। ਆਹ ਛੇ ਸੱਤ ਕਰੋੜ ਰੁਪਈਆ ਦਾ ਇਹਦੇ ਕੋਲ ਕੈਸ਼ ਫੜਿਆ, ਇਹਦਾ ਮਤਲਬ ਬਾਕੀ ਵੀ ਫਿਰ ਪੈਸੇ ਦੇ ਕੇ ਲੱਗਦੇ ਹੋਣਗੇ ਤੇ ਜਾਂ ਇਹਨਾਂ ਕੋਲ ਪੈਸੇ ਲੈਂਦੇ ਹੋਣਗੇ, ਹੋਰ ਤੇ ਗੱਲ ਕੋਈ ਹੋ ਨਹੀਂ ਸਕਦੀ। ਮੇਰੇ ਪੰਜਾਬ ਦੇ ਸਾਥੀਓ, ਜਿੰਨੇ ਵੀ ਪੰਜਾਬ ਦੇ ਪੀਪੀਐਸ ਅਫਸਰ ਵੀ ਬੈਠੇ ਨੇ, ਮੈਂ ਉਹਨਾਂ ਵਾਸਤੇ ਵੀ ਬੇਨਤੀ ਕਰਦਾ, ਉਹ ਵੀ ਕਿਉਂ ਨਹੀਂ ਐਸਐਸਪੀ ਲੱਗ ਸਕਦੇ? ਜੇ ਹੋਰ ਲੱਗੇ ਉਹਨਾਂ ਨੂੰ ਵੀ ਲਾਤਾ ਜਾਵੇ ਐਸਐਸਪੀ। ਤੁਸੀਂ ਮੌਕਾ ਤੇ ਦੇ ਕੇ ਦੇਖੋ ਯਾਰ, ਉਹ ਆਈਪੀਐਸ ਨੇ ਜਿਹੜੇ ਦਫ਼ਤਰਾਂ 'ਚ ਬੈਠੇ ਉਹਨਾਂ ਨੂੰ ਮੌਕਾ ਤੇ ਦੇ ਕੇ ਦੇਖੋ, ਤੁਸੀਂ ਲਾਓ ਤਾਂ ਸਹੀ। ਉਹ ਜੇ ਇਹੋ ਜਿਹੀ ਕਰਪਸ਼ਨ ਕਰਨਗੇ, ਜਿੱਥੇ ਇਹ ਫੜਿਆ ਗਿਆ ਉੱਥੇ ਉਹ ਫੜ ਕੇ ਅੰਦਰ ਦੇ ਦਿਓ, ਤਾਂ ਕੀ ਹੋ ਜਾਊਗਾ? ਇਹ ਫੜਿਆ ਸੈਂਟਰ ਨੇ, ਤੁਸੀਂ ਆਪ ਫੜ ਲਿਓ। ਪੰਜਾਬ ਦੀ ਵਿਜੀਲੈਂਸ ਦੇ ਉੱਤੇ ਤੁਸੀਂ ਹਿਸਾਬ ਲਾ ਲਓ, ਇਹਨਾਂ ਨੂੰ ਬੰਦਿਆਂ ਨੂੰ ਯਕੀਨ ਨਹੀਂ ਆਇਆ ਕਿ ਪੰਜਾਬ ਦੀ ਵਿਜੀਲੈਂਸ ਤੇ ਯਕੀਨ ਹੁੰਦਾ ਤੇ ਇਹ ਕੰਮ ਪੰਜਾਬ ਦੀ ਵਿਜੀਲੈਂਸ ਵੀ ਕਰ ਸਕਦੀ ਸੀ, ਪਰ ਇਹ ਪੰਜਾਬ ਦੀ ਵਿਜੀਲੈਂਸ ਨੇ ਨਹੀਂ ਕਰਨਾ, ਕਹਿਣਾ ਜੀ ਇਹ DIG ਹੈ। ਉਹ ਜਿਹਨੇ ਕੰਪਲੇਂਟ ਕੀਤੀ ਹੈ, ਬਜਾਏ ਇਹਨੂੰ ਫੜਨ ਦੇ ਉਹਨੂੰ ਅੰਦਰ ਦੇ ਦੇਣਾ ਸੀ ਇਹਨਾਂ ਨੇ, ਠੀਕ ਹੈ ਨਾ? ਮੈਨੂੰ ਇੱਥੇ ਤੱਕ ਵੀ ਸ਼ੱਕ ਹੈ ਸਰਕਾਰ ਤੇ, ਇਹਨਾਂ ਅਫਸਰਾਂ ਤੇ, ਮੇਰੇ ਨਾਲ ਵੀ ਕੋਈ ਗਲਤ ਸਟੈਪ ਲੈ ਸਕਦੇ ਆ। ਕਈ ਵਾਰੀ ਮੈਨੂੰ ਥ੍ਰੈਟਿੰਗ ਆਈ, ਪਰ ਮੈਂ ਨਹੀਂ ਪਰਵਾਹ ਕਰਦਾ, ਕੋਈ ਗੱਲ ਨਹੀਂ। ਮੈਂ ਹੈਗਾ, ਮੈਨੂੰ ਮਰਨਾ ਅੱਜ ਦੋ ਸਾਲ ਪਹਿਲਾਂ ਮਰ ਜਾਂਗੇ, ਘੱਟ ਤੋਂ ਘੱਟ ਕਿਸੇ ਦੇ ਖਾਤੇ ਤੇ ਪਾਵਾਂਗੇ। ਜੇ ਮਾਰਿਆ ਜਾਂ ਮਰਵਾਇਆ ਜਾਵੇ ਤਾਂ ਕਹਾਂਗੇ ਡੀਜੀਪੀ ਨੇ ਮਰਵਾਇਆ ਜਾਂ ਕਿਸੇ ਨੂੰ ਹੋਰ, ਬੱਤਾ ਇਹਨਾਂ ਦਾ ਨਾਂ ਲੱਗਣਾ। ਹੋਰ ਤੇ ਜੇ ਮੈਨੂੰ ਕਿਸੇ ਕੇਸ 'ਚ ਵੀ ਫਸਾਇਆ, ਮੈਂ ਤਾਂ ਵੀ ਕਹਾਂਗਾ ਡੀਜੀਪੀ ਨੇ। ਮੇਰੀ ਪ੍ਰੈਸ ਮੀਡੀਆ, ਜਿੰਨੇ ਵੀ ਮੇਰੀ ਜਨਤਾ ਸਾਥ, ਜਿੰਨੇ ਮੇਰੇ ਵੀਰ ਸੁਣਦੇ ਹੋਣਗੇ, ਸਾਰੇ ਇਸ ਗੱਲ ਨੂੰ ਖਾਸ ਕਰਕੇ ਨੋਟ ਰੱਖਣ, ਕਿਉਂਕਿ ਇਹ ਛੋਟੀ ਜਿਹੀ ਗੱਲ ਨਹੀਂ ਹੈਗੀ। ਇਹ ਮੈਂ ਅਸਲੀਅਤ ਬੋਲਦਾ, ਅਸਲੀਅਤ ਸਾਰਿਆਂ ਨੂੰ ਮਾੜੀ ਲੱਗਦੀ।
ਇਹ ਸਿਚੁਏਸ਼ਨ ਹੈ ਇਸ ਪੂਰੇ ਕੇਸ ਨੂੰ ਲੈ ਕੇ ਅਜੇ ਤੱਕ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi.